ਜੀ, ਅੱਜ ਅਸੀਂ ਇੱਥੇ ਡਿਸਪੈਚ ਸੈਂਟਰ ਤੇ ਪੰਜਾਬ ਪੁਲਿਸ, ITBP, BSF ਤੇ PAP ਦੇ ਮੁਲਾਜ਼ਮਾਂ ਦੀ ਬਰੀਫਿੰਗ ਕੀਤੀ ਹੈਗੀ, ਜਿਹੜੀ ਸਾਡੀ ਪੋਲਿੰਗ ਪਾਰਟੀਆਂ ਦੇ ਨਾਲ ਜਾਣਗੇ ਮੁਲਾਜ਼ਮ, ਉਹਨਾਂ ਦੀ ਸੁਰੱਖਿਆ ਵਾਸਤੇ। ਨਾਲ ਹੀ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਦੇ ਮੁਲਾਜ਼ਮਾਂ ਦੀ ਵੀ ਬਰੀਫਿੰਗ ਕੀਤੀ ਹੈਗੀ। ਅਸੀਂ ਪੂਰੀ ਚੋਣ ਵਿਵਸਥਾ 'ਚ ਜਿਹੜੇ ਹੈਗੇ ਪੈਟਰੋਲਿੰਗ ਪਾਰਟੀ ਤੇ ਪੋਲਿੰਗ ਲੋਕੇਸ਼ਨਸ ਤੇ 650 ਮੁਲਾਜ਼ਮ ਲਾ ਰਹੇ ਹੈਗੇ। ਉਸ ਤੋਂ ਇਲਾਵਾ ਬਾਕੀ ਸਾਰੀ ਜਿਹੜੀ ਸਾਡੀ ਲਾਅ ਐਂਡ ਆਰਡਰ ਡਿਊਟੀਜ਼ ਹੈਗੀ, ਨਾਕਾਬੰਦੀਆਂ ਹੈਗੀਆਂ, ਔਰ ਜਿਹੜਾ ਪੂਰੇ ਜ਼ਿਲ੍ਹੇ ਦੀ ਸੀਲਿੰਗ ਹੈਗੀ, ਇੰਟਰਸਟੇਟ ਬਾਰਡਰਸ ਜਿਹੜੇ ਹੈਗੇ ਉਹ ਸੀਲਿੰਗ ਹੈਗੀ, ਉਹ ਸਾਰੇ ਮਿਲਾ ਕੇ 1300 ਮੁਲਾਜ਼ਮ ਅਸੀਂ 48 ਘੰਟਿਆਂ ਦੇ ਡਿਪਲੋਇਮੈਂਟ 'ਚ ਡਿਪਲੋਏ ਕਰ ਰਹੇ ਹਾਂ ਪੂਰੇ ਜ਼ਿਲ੍ਹੇ 'ਚ, ਤੇ ਜਿਹਦੇ ਵਿੱਚੋਂ 650 ਤੋਂ ਜ਼ਿਆਦਾ ਮੁਲਾਜ਼ਮ ਕੇਵਲ ਚੱਬੇਵਾਲ ਹਲਕੇ 'ਚ ਡਿਪਲੋਏ ਕੀਤੇ ਜਾ ਰਹੇ ਨੇ। ਚੋਣ ਪ੍ਰਕਿਰਿਆ ਨੂੰ ਬੜਾ ਟਰਾਂਸਪੇਰੈਂਟ ਤਰੀਕੇ ਨਾਲ, ਬੜਾ ਸ਼ਾਂਤੀਪੂਰਨ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਡਿਪਲੋਇਮੈਂਟ ਕੀਤਾ ਗਿਆ ਹੈਗਾ। DC ਸਾਹਿਬ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਦੇ ਸਾਰੇ ਮੁਲਾਜ਼ਮਾਂ ਦੀ ਬਰੀਫਿੰਗ ਕੀਤੀ ਗਈ ਹੈਗੀ ਤੇ ਇਹਨਾਂ ਨੂੰ ਸਾਰੀ EVM security ਬਾਰੇ, ਐਟ the same time ਜਿਹੜਾ 200 ਮੀਟਰ ਤੋਂ ਦੂਰ ਲੋਕੇਸ਼ਨਸ ਤੇ ਪੋਲਿੰਗ ਪਾਰਟੀਆਂ ਦੇ ਟੈਂਟ ਲੱਗਣ ਬਾਰੇ ਔਰ ਕਿਸੇ ਵੀ ਉੱਥੇ ਵੋਟਰ ਨੂੰ ਬਿਨ ਮੋਬਾਈਲ ਦੇ ਨਾਲ ਐਂਟਰੀ ਨਹੀਂ ਦੇਣ ਬਾਰੇ ਬਰੀਫ ਕੀਤਾ ਗਿਆ ਹੈਗਾ। ਉਸ ਤੋਂ ਇਲਾਵਾ ਵੀ ਹੋਰ ਹਰ ਚੀਜ਼ ਬਾਰੇ ਬਾਰੀਕੀ ਨਾਲ ਬਰੀਫ ਕੀਤਾ ਗਿਆ ਹੈਗਾ। ਅਸੀਂ ਸਾਰੇ ਕਮਿਟਡ ਹਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਤੇ ਅਸੀਂ ਨਿਸ਼ਚਿਤ ਰੂਪ ਤੋਂ ਇੱਕ ਚੰਗਾ ਸੁਰੱਖਿਅਤ ਇਲੈਕਸ਼ਨ ਕਰਾਵਾਂਗੇ। ਮੇਰੀ ਤੁਹਾਡੇ ਰਾਹੀਂ ਸਾਰੇ ਵੋਟਰਾਂ ਨੂੰ ਬੇਨਤੀ ਹੈਗੀ ਕਿ ਵੱਧ ਚੜ੍ਹ ਕੇ ਇਸ ਜਿਹੜੇ ਡੈਮੋਕ੍ਰੇਸੀ ਦੇ ਪਰਵ ਤੇ ਸਾਰੇ ਪਾਰਟਿਸਿਪੇਟ ਕਰਨ, ਜਿਹੜੀ ਡੈਮੋਕ੍ਰੇਸੀ ਹੈਗੀ ਉਹਨੂੰ ਸਟਰੈਂਥਨ ਕਰਨ ਤੇ ਆਪਣਾ ਹਲਕੇ ਚੱਬੇਵਾਲ ਦੇ ਜਿਹੜੇ ਬਾਈ ਇਲੈਕਸ਼ਨ ਹੈਗੇ ਉਹ 'ਚ ਬੜੀ ਤਾਦਾਦ 'ਚ ਪਾਰਟਿਸਿਪੇਟ ਕਰਕੇ ਵੋਟਾਂ ਪਾਉਣ, ਸੋ that ਕਿ ਇੱਕ ਚੰਗਾ ਇਲੈਕਸ਼ਨ ਜਿਹੜਾ ਹੈਗਾ ਉਹ ਹੋ ਸਕੇ।
ਟੋਟਲ ਕਿੰਨੇ ਮੁਲਾਜ਼ਮ ਤੇ ਕੀਤੇ ਗਏ ਨਾਲ?
ਜਿਹੜਾ ਪੋਲਿੰਗ ਲੋਕੇਸ਼ਨਾਂ ਹੈਗੀਆਂ ਉਹਨਾਂ ਤੇ ਤੇ ਪਲੱਸ ਪੈਟਰੋਲਿੰਗ ਪਾਰਟੀਆਂ 650 ਤੋਂ ਜ਼ਿਆਦਾ ਮੁਲਾਜ਼ਮ ਅਸੀਂ ਲਾ ਰਹੇ ਹਾਂ ਤੇ ਪੂਰੇ ਜ਼ਿਲ੍ਹੇ 'ਚ ਅਸੀਂ 1300 ਤੋਂ ਵੱਧ ਮੁਲਾਜ਼ਮ ਡਿਪਲੋਏ ਕਰ ਰਹੇ ਹਾਂ, ਜਿਹੜਾ ਕਿ district sealing, interstate border sealing, night domination, patrolling ਪਾਰਟੀਆਂ ਉਹ ਸਾਰੀਆਂ ਹੈਗੀਆਂ। ਚੱਬੇਵਾਲ ਹਲਕੇ 'ਚ 650 ਤੋਂ ਜ਼ਿਆਦਾ ਮੁਲਾਜ਼ਮ ਡਿਪਲੋਏ ਕੀਤੇ ਜਾ ਰਹੇ ਨੇ।
ਸਰ, ਕੋਈ ਸੈਂਸਿਟਿਵ ਬੂਥ ਤਾਂ ਨਹੀਂ ਹੈਗਾ ਚੱਬੇਵਾਲ?
ਸਾਡੀ 25 ਲੋਕੇਸ਼ਨਸ ਹੈਗੀ ਜਿਹੜੀ ਅਸੀਂ ਵਲਨਰੇਬਲ ਆਇਡੈਂਟੀਫਾਈ ਕੀਤੀ ਵੀ ਹੈਗੀ ਕੰਸਰਨਡ SDM ਵੱਲੋਂ ਤੇ ਕੰਸਰਨਡ DSPs ਵੱਲੋਂ। ਉੱਥੇ ਜਿਹੜਾ ਹੈਗਾ ਐਜ਼ ਪਰ ਕ੍ਰਾਈਟੇਰੀਆ ਉੱਥੇ CAPF ਦੇ ਜਿਹੜੇ ਮੁਲਾਜ਼ਮ ਆਪਣੇ ITBP ਦੇ ਜਾਂ BSF ਦੇ ਜਾਂ ਸਟੇਟ ਆਰਮਡ ਪੁਲਿਸ ਫੋਰਸ ਦੇ, ਉਹਨਾਂ ਦੇ ਨਾਲ ਤੈਨਾਤੀ ਕੀਤੀ ਗਈ ਹੈਗੀ। ਜੀ।
ਸਰ, ਲਾਸਟ ਟਾਈਮ ਜਦੋਂ ਸਰਪੰਚੀ ਦੀਆਂ ਚੋਣਾਂ ਸੀ ਤਾਂ ਪਿੰਡ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਗੋਲਪੁਰ ਉੱਥੇ ਪੁਲਿਸ ਨੂੰ ਫਾਇਰਿੰਗ ਤੱਕ ਕਰਨੀ ਪਈ ਸੀ। ਕਈ ਵਾਰ ਲੋਕਾਂ ਨੂੰ ਆਪਾਂ ਕਹਿ ਸਕਦੇ ਕਿ ਮਿਸ ਨੌਲੇਜ ਹੋ ਜਾਂਦੀ ਹੈ ਜਾਂ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ ਤੇ ਫੇਕ ਵੋਟਾਂ ਨੂੰ ਲੈ ਕੇ, ਤਾਂ ਉਹਨਾਂ ਲਈ ਵੀ ਕੋਈ ਸਪੈਸ਼ਲ ਤੌਰ ਤੇ ਟੀਮ ਗਠਿਤ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੇ ਜੇਕਰ ਹਾਲਾਤ ਪੈਦਾ ਹੋਣ?
ਨਹੀਂ, ਸਾਰਾ ਪੀਸਫੁਲ ਰਹੇਗਾ ਜੀ, ਪੂਰਾ ਪ੍ਰੋਪਰ। ਦੇਖੋ, ਹਰ ਇਲੈਕਸ਼ਨ ਦੀ ਅਲੱਗ-ਅਲੱਗ ਸੈਂਸਿਟੀਵਿਟੀ ਹੁੰਦੀ ਹੈਗੀ ਤੇ ਕਿਉਂਕਿ ਜਿਹੜਾ ਹੈਗਾ VOTING ਵਾਸਤੇ ਜਿੱਦਾਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੈਗਾ, ਜਿਹੜੇ ਵੋਟਰਸ 6 ਵਜੇ ਤੱਕ ਇਕੱਠੇ ਹੋ ਜਾਣਗੇ ਉਹਨਾਂ ਦੀ ਵੋਟਾਂ ਪਵਾਈਆਂ ਜਾਣਗੀਆਂ, ਚਾਹੇ ਜਿੰਨਾ ਮਰਜ਼ੀ ਟਾਈਮ ਲੱਗ ਜਾਏ। 6 ਵਜੇ ਤੱਕ ਜਿਹੜੇ ਲਾਈਨ ਅਪ ਰਹਿਣਗੇ, ਉਹਦੇ ਬਾਰੇ DC ਸਾਹਿਬ ਹੋਰ ਦੱਸ ਦੇਣਗੇ ਤੁਹਾਨੂੰ। ਤੇ ਉਸ ਤੋਂ ਬਾਅਦ ਜਿਹੜਾ ਹੈਗਾ EVM ਨੂੰ ਸੁਰੱਖਿਅਤ ਤੌਰ ਤੇ ਲਿਆ ਕੇ ਤੇ ਫਿਰ 23 ਤਾਰੀਖ ਨੂੰ ਇੱਥੇ ਕਾਊਂਟਿੰਗ ਹੋਣੀ ਹੈਗੀ। ਇਸ ਕਰਕੇ ਐਜ਼ ਸੱਚ ਕੋਈ ਵੀ ਇਸ ਤਰੀਕੇ ਦੀ ਐਪਰੀਹੈਂਸ਼ਨ ਨਹੀਂ ਹੈਗੀ। ਐਟ the same time ਬਹੁਤ ਹੀ ਸਫੀਸ਼ੀਐਂਟ ਤਾਦਾਦ 'ਚ ਦੋ SP rank ਦੇ ਅਫਸਰ ਸਾਡੇ, ਉਹਨਾਂ ਦੇ ਨਾਲ ਚਾਰ DSP rank ਦੇ ਅਫਸਰ, ਨਾਲ 650 ਤੋਂ ਜ਼ਿਆਦਾ ਮੁਲਾਜ਼ਮ ਇਸ ਚੋਣ ਪ੍ਰਕਿਰਿਆ ਨੂੰ ਹਲਕਾ ਚੱਬੇਵਾਲ 'ਚ ਜਿਹੜਾ ਹੈਗਾ ਉਹ ਮੁਕੰਮਲ ਕਰਾਉਣ ਵਾਸਤੇ ਤੈਨਾਤ ਕੀਤੇ ਗਏ ਨੇ ਤੇ ਬੜਾ ਪੀਸਫੁਲ ਤੇ ਟਰਾਂਸਪੇਰੈਂਟ ਫ੍ਰੀ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਹੋਏਗਾ। ਜੈ ਹਿੰਦ।
ਜੀ ਮੈਮ।
ਹਾਂਜੀ, ਚੱਬੇਵਾਲ ਦੀ ਜਿਮਨੀ ਚੋਣਾਂ ਕੱਲ੍ਹ ਹੋਣ ਜਾ ਰਹੀਆਂ। ਮਿਤੀ 20 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣਗੀਆਂ। ਇਸ ਦੇ ਲਈ ਅੱਜ ਇੱਥੇ ਮਿਤੀ 19 ਨੂੰ ਅਸੀਂ ਟੀਮ ਸਾਰੀ ਡਿਸਪੈਚ ਕਰ ਰਹੇ ਹਾਂ। ਮੇਰੇ ਤੇ SSP ਸਾਹਿਬ ਵੱਲੋਂ ਸਾਰੀ ਹੀ ਪੈਟਰੋਲਿੰਗ ਪਾਰਟੀਆਂ, ਪੁਲਿਸ ਪਾਰਟੀਆਂ ਤੇ ਪੋਲਿੰਗ ਪਾਰਟੀਆਂ ਨੂੰ ਬਰੀਫਿੰਗ ਦਿੱਤੀ ਜਾ ਰਹੀ ਹੈ ਕਿ ਅਸੀਂ ਕਿਸ ਤਰ੍ਹਾਂ ਮੁਸਤੈਦ ਹੋ ਕੇ ਇਹ ਯਕੀਨੀ ਬਣਾਉਣਾ ਹੈ ਕਿ ਸਾਡੇ ਫੇਅਰ ਐਂਡ ਟਰਾਂਸਪੇਰੈਂਟ ਇਲੈਕਸ਼ਨਸ ਹੋਣ। ਹਲਕਾ ਚੱਬੇਵਾਲ ਦੇ ਵਿੱਚ ਕੁੱਲ 205 ਪੋਲਿੰਗ ਸਟੇਸ਼ਨਸ ਨੇ। ਸਾਰੇ ਹੀ ਪੋਲਿੰਗ ਸਟੇਸ਼ਨਸ ਦੇ ਉੱਤੇ ਪੋਲਿੰਗ ਪਾਰਟੀਆਂ ਪੂਰੀ ਕਰਕੇ ਅੱਜ ਟੀਮਾਂ ਰਵਾਨਾ ਹੋ ਜਾਣਗੀਆਂ, ਜਿਹੜੀ ਕਿ ਰਾਤੀ ਉੱਥੇ ਹੀ ਰਹਿਣਗੀਆਂ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਕੱਲ੍ਹ ਵੋਟਾਂ ਪੈਣਗੀਆਂ। ਮੈਂ ਹਲਕਾ ਚੱਬੇਵਾਲ ਦੇ ਸਾਰੇ ਹੀ ਵੋਟਰਸ ਨੂੰ ਅਪੀਲ ਕਰਦੀ ਹਾਂ ਕਿ ਅਸੀਂ ਵੱਧ ਤੋਂ ਵੱਧ ਹਿੱਸੇਦਾਰੀ ਪਾਣੀ ਹੈ ਇਹਨਾਂ ਚੋਣਾਂ ਦੇ ਵਿੱਚ ਤੇ ਅਸੀਂ ਆਪਣੀ ਵੋਟ ਜ਼ਰੂਰ ਪਾਣੀ ਹੈ।
ਮੈਮ, ਇਨ ਕੇਸ ਕਿਤੇ EVM machine ਖਰਾਬ ਹੁੰਦੀ ਹੈ ਤਾਂ ਟਾਈਮਿੰਗ ਸੇਮ ਰਹੇਗੀ ਜਾਂ ਉਹਨਾਂ ਨੂੰ ਉਨਾ ਵੱਧ ਟਾਈਮ ਦਿੱਤਾ ਜਾਵੇਗਾ ਉੱਥੇ?
ਜੀ, VOTING ਦਾ ਟਾਈਮ ਸਵੇਰੇ 7 ਤੋਂ ਲੈ ਕੇ ਸ਼ਾਮ ਤੱਕ 6 ਵਜੇ ਤੱਕ ਰਹੇਗਾ। 6 ਵਜੇ ਤੱਕ ਜਿੰਨੇ ਵੀ ਵੋਟਰਸ ਆ ਗਏ ਪੋਲਿੰਗ ਸਟੇਸ਼ਨਸ ਦੇ ਉੱਤੇ, ਉਹਨਾਂ ਸਾਰਿਆਂ ਦੀ ਵੋਟ ਪਵਾਈ ਜਾਏਗੀ। ਜੇਕਰ ਬਾਈ ਚਾਂਸ ਕਿਤੇ ਕੋਈ VOTING machine ਦੇ ਵਿੱਚ ਕੋਈ ਡਿਫੈਕਟ ਆ ਜਾਂਦਾ ਹੈ, ਸਭ ਤੋਂ ਪਹਿਲਾਂ ਤਾਂ ਸਾਡੀ ਟੀਮ ਉੱਥੇ ਮੁਸਤੈਦ ਰਹੇਗੀ। ਸਾਡੇ ਕੋਲ ਬੈਲ ਦੇ ਇੰਜੀਨੀਅਰਸ ਵੀ ਹੈ। ਹਲਕੇ ਦੇ ਵਿੱਚ ਦੋ ਇੰਜੀਨੀਅਰਸ ਆਏ ਹੋਏ ਨੇ, ਜੋ ਕਿ ਤੁਰੰਤ ਪਹੁੰਚ ਕੇ ਮਸ਼ੀਨਸ ਨੂੰ ਠੀਕ ਕਰ ਦੇਣਗੇ। ਬਾਈ ਚਾਂਸ ਮਸ਼ੀਨ ਰਿਪਲੇਸ ਕਰਨੀ ਪੈਂਦੀ ਹੈ ਤਾਂ ਸਾਡੀ ਰਿਜ਼ਰਵ ਮਸ਼ੀਨ ਵੀ ਵਿਸਿਨਿਟੀ ਦੇ ਵਿੱਚ ਸੈਕਟਰ ਮੈਜਿਸਟ੍ਰੇਟਸ ਦੇ ਕੋਲ ਹੀ ਰਹਿਣੀ ਹੈ ਤੇ ਮਸ਼ੀਨ ਨੂੰ ਤੁਰੰਤ ਰਿਪਲੇਸ ਕਰ ਦਿੱਤਾ ਜਾਵੇਗਾ। ਕਿਸੇ ਕਾਰਨਵਸ਼ 6 ਵਜੇ ਤੱਕ VOTING ਪੂਰੀ ਨਹੀਂ ਹੋ ਪਾਉਂਦੀ ਤਾਂ 6 ਵਜੇ ਤੱਕ ਜਿੰਨਾ ਵੀ ਵੋਟਰ ਸਾਡੇ ਪੋਲਿੰਗ ਸਟੇਸ਼ਨ ਤੇ ਹੋਏਗਾ, ਲਾਈਨ 'ਚ ਲੱਗਾ ਹੋਏਗਾ, ਸਾਰਿਆਂ ਨੂੰ ਹੀ ਟੋਕਨ ਨੰਬਰ ਦੇ ਕੇ ਯਕੀਨੀ ਬਣਾਇਆ ਜਾਏਗਾ ਕਿ ਜਿੰਨੇ ਵੀ ਵੋਟਰਸ ਆਏ ਨੇ, ਉਹ ਆਪਣੀ ਵੋਟ ਜ਼ਰੂਰ ਕਾਸਟ ਕਰਨ।
ਹਲਕਾ ਚੱਬੇਵਾਲ ਦੇ ਵਿੱਚ ਮੈਮ ਜਿਮਨੀ ਚੋਣ ਹੈ ਤੇ ਜੇਕਰ ਆਪਾਂ ਛੁੱਟੀ ਦੀ ਗੱਲ ਕਰੀਏ, ਆਲ ਓਵਰ ਡਿਸਟ੍ਰਿਕਟ ਦੇ ਵਿੱਚ ਰਹੇਗੀ ਜਾਂ ਹਲਕਾ ਚੱਬੇਵਾਲ?
ਛੁੱਟੀ ਜੀ ਪੂਰੇ ਜ਼ਿਲ੍ਹੇ ਦੇ ਵਿੱਚ ਹੈ। ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਸਰਕਾਰੀ ਅਦਾਰੇ ਨੇ, ਸਕੂਲਸ, ਕਾਲਜ, ਕਾਰਪੋਰੇਸ਼ਨ, ਸਾਰਿਆਂ ਦੇ ਵਿੱਚ ਛੁੱਟੀ ਕੀਤੀ ਗਈ ਹੈ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਸੂਚਨਾ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਅੱਜ ਸਾਡੀ ਜਿੰਨੀ ਵੀ ਮੇਜਰ ਇੰਡਸਟਰੀਜ਼ ਨੇ, ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ITL ਹੋ ਗਈ, ਕੁਆਂਟਮ ਪੇਪਰ ਮਿਲ, ਹੌਕਿੰਸ, GNA, ਇਹਨਾਂ ਸਾਰੇ ਨੇ ਹੀ ਚੱਬੇਵਾਲ ਹਲਕੇ ਦੇ ਵੋਟਰਸ ਦੇ ਲਈ ਆਪਣੇ ਆਪਣੇ ਪ੍ਰੀਮਾਈਸਿਸ ਦੇ ਵਿੱਚ ਕੱਲ੍ਹ ਦੇ ਲਈ ਛੁੱਟੀ ਅਨਾਉਂਸ ਕਰ ਦਿੱਤੀ ਹੈ। ਤੇ ਕੋਈ ਵੀ ਵੋਟਰ ਚੱਬੇਵਾਲ ਹਲਕੇ ਦਾ, ਭਾਵੇਂ ਉਹ ਕਿਤੇ ਵੀ ਕੰਮ ਕਰਦਾ ਹੋਏ ਜਾਂ ਫਿਰ ਉਹ ਕਿਤੇ ਵੀ ਨੌਕਰੀ ਕਰਦਾ ਹੋਏ, ਕਿਤੇ ਪੜ੍ਹਦਾ ਹੋਏ, ਬੱਚਾ ਆ ਕੇ ਆਪਣੀ ਵੋਟ ਪਾ ਸਕਦਾ ਹੈ, ਉਸਦੇ ਕੋਲ ਵੋਟਰ ID card ਹੋਏ ਤੇ ਉਸ ਨੂੰ ਪੇਡ ਹੌਲੀਡੇ ਦਿੱਤੀ ਜਾਏਗੀ।
ਕੀ ਮੈਡਮ, ਮੈਮ, ਛੁੱਟੀ ਦਾ ਪ੍ਰਾਵਧਾਨ ਹੈ ਜਿਹੜਾ ਸਿਰਫ ਤੇ ਸਿਰਫ ਐਡਮਿਨਿਸਟ੍ਰੇਸ਼ਨ ਵੱਲੋਂ ਗਵਰਨਮੈਂਟ ਸੈਕਟਰ ਦੇ ਵਿੱਚ ਆ, ਪ੍ਰਾਈਵੇਟ ਵਾਲਿਆਂ ਦੀ ਉਹ ਮਰਜ਼ੀ ਹੈ?
ਮੈਂ ਉਹੀ ਦੱਸ ਰਹੀ ਹਾਂ, ਪ੍ਰਾਈਵੇਟ ਲਈ ਵੀ ਅਸੀਂ ਗੱਲ ਕਰ ਲਈ ਹੈ, ਵੱਡੀ ਸਾਰੀ ਹੀ ਕਾਰਪੋਰੇਸ਼ਨਸ ਨੇ ਛੁੱਟੀ ਕਰ ਦਿੱਤੀ ਹੈ। ਇਸ ਤੋਂ ਇਲਾਵਾ ਕੋਈ ਛੋਟੇ ਅਦਾਰੇ ਦਾ ਜੇਕਰ ਕੋਈ ਮੁਲਾਜ਼ਮ ਹੈ ਤਾਂ ਉਹ ਆਪਣੀ ਉਹ ਵੋਟਰ ID card ਦਿਖਾ ਕੇ ਜਾ ਕੇ ਵੋਟ ਪਾ ਸਕਦਾ ਹੈ ਤੇ ਉਹਨੂੰ ਪੇਡ ਹੌਲੀਡੇ ਹੀ ਦਿੱਤੀ ਜਾਏਗੀ।